ਕਰਦਾ ਹੈ ਤੇ ਸਾਨੂੰ ਸਮਝਾਉਂਦਾ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸਕਾ ਬਿਸਰਾਮ, ਸੁਨ ਸਮਾਦ ਅਨਹਦ ਤੈ ਨਾਦ, ਕਹਿਨ ਨ ਜਾਈ ਅਚਰਜ ਵਿਸਮਾਦ। ਕਿ ਤੁਸੀਂ ਵੀ ਆਪਣਾ ਜਿਹੜਾ ਧਿਆਨ ਹੈ ਸੁੰਨ ਵਿੱਚ ਲੈ ਕੇ ਜਾਓਗੇ ਤੇ ਜਿੱਥੇ ਤੁਹਾਡੀ ਲਿਵ ਉਸ ਨਾਦ ਨਾਲ ਜੁੜ ਜਾਏਗੀ ਤੇ ਤੁਹਾਡਾ ਘਰ ਨੂੰ ਜਾਣ ਦਾ ਰਸਤਾ ਖੁੱਲ ਜਾਏਗਾ, ਤੁਸੀਂ ਜੀਵਨ ਮੁਕਤ ਹੋ ਜਾਓਗੇ। ਨਾਮ ਦੇ ਨਾਲ ਜੁੜ ਕੇ ਤੁਸੀਂ ਧਰਮ ਦੇ ਰਸਤੇ ਤੇ ਜਦੋਂ ਚੱਲੋਗੇ ਤੇ ਤੁਹਾਡਾ ਆਪਣੇ ਨਿੱਜ ਘਰ ਦੇ ਵਿੱਚ, ਥਿਰ ਘਰ ਦੇ ਵਿੱਚ ਆਉਣਾ ਜਾਣਾ ਬਣ ਜਾਏਗਾ। ਤੇ ਉਹਦਾ ਫਾਇਦਾ ਕੀ ਹੋਏਗਾ ਤੁਹਾਨੂੰ? ਤੇ ਤੁਸੀਂ ਕਿਹੜਾ ਇੱਥੇ ਰਹਿਣਾ ਹੈ, ਕੱਲ੍ਹ ਨੂੰ ਤੁਹਾਡੇ ਸਵਾਸ ਖਤਮ ਹੋ ਜਾਣਗੇ। ਤੇ ਜਦੋਂ ਇਹ ਸਵਾਸ ਖਤਮ ਹੋ ਗਏ, ਤੁਸੀਂ ਇਹ ਸਰੀਰ ਛੱਡੋਗੇ ਤੇ ਤੁਹਾਡੀ ਲਿਵ ਜੇ ਉਸ ਨਾਮ ਨਾਲ ਜੁੜ ਗਈ ਤੇ ਤੁਸੀਂ ਸਿੱਧਾ ਆਪਣੇ ਘਰ, ਆਪਣੇ ਦੇਸ਼ ਚਲੇ ਜਾਓਗੇ। ਜਿਸ ਤਰ੍ਹਾਂ ਹੁਣ ਆਪਾਂ ਕਈ ਵਾਰ ਦੇਖਦੇ ਹਾਂ ਕਿ ਬਹੁਤ ਸਾਰੇ ਜਿਹੜੇ ਜੀਵ ਨੇ ਉਹ ਨਾਮ ਦੇ ਵਿੱਚ ਨਹੀਂ ਸਮਾਉਂਦੇ, ਨਾਮ ਨਾਲ ਨਹੀਂ ਜੁੜਦੇ। ਤੇ ਅਸੀਂ ਵੈਸੇ ਹੀ ਗੱਲ ਕਰਦੇ ਹਾਂ ਕਿ ਜਦੋਂ ਇਹ ਦੇਸ਼ ਛੱਡ ਗਏ ਤੇ ਆਪਾਂ ਆਪਣੀ ਸਮਰੱਥਾ ਦੇ ਮੁਤਾਬਕ ਬੇਨਤੀ ਕਰਦੇ ਹਾਂ ਕਿ ਮਹਾਰਾਜ ਇਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦਿਓ। ਆਪਣੀ ਸਮਰੱਥਾ ਦੇ ਮੁਤਾਬਕ ਹੈ, ਅਸੀਂ ਬੇਨਤੀ ਕਰ ਸਕਦੇ ਹਾਂ। ਲੇਕਿਨ ਪਾਤਸ਼ਾਹ ਅੱਗੋਂ ਸਾਨੂੰ ਉਪਦੇਸ਼ ਦਿੰਦੇ ਨੇ, ਕਹਿੰਦੇ ਮੈਂ ਇਸ ਨੂੰ ਘਰ ਵਿੱਚ ਆਉਣ ਦਾ ਰਸਤਾ ਦੱਸਿਆ ਸੀ ਤੇ ਪਰ ਇਹ ਸ਼ਬਦ ਨਾਲ ਨਹੀਂ ਜੁੜਿਆ, ਤੇ ਜੇ ਇਹ ਸ਼ਬਦ ਨਾਲ ਨਹੀਂ ਆਏਗਾ ਇਹਨੂੰ ਘਰ ਦੇ ਵਿੱਚ ਥਾਂ ਨਹੀਂ ਮਿਲੇਗੀ। ਮੈਂ ਪਹਿਲਾਂ ਹੀ ਲਿਖ ਕੇ ਦਿੱਤਾ ਹੋਇਆ ਹੈ, ਬਾਅਦ ਵਿੱਚ ਕਹਿਣ ਦੀ ਲੋੜ ਨਹੀਂ ਹੈ। ਮਹਾਰਾਜ ਕਹਿੰਦੇ ਬਿਨ ਨਾਮੈ ਮੁਕਤ ਨਾ ਪਾਵੇ ਕੋਈ, ਬਿਨ ਸਤਿਗੁਰ ਕੋ ਨਾਮ ਨਾ ਪਾਏ, ਪ੍ਰਭ ਐਸੀ ਬਣਤ ਬਣਾਈ ਹੈ। ਕਹਿੰਦਾ ਮੈਂ ਵਿਧੀ ਦਾ ਵਿਧਾਨ ਹੀ ਇਸ ਤਰ੍ਹਾਂ ਦਾ ਬਣਾਇਆ ਕਿ ਜਿਸ ਨਾਮ ਨਾਲ ਲਿਵ ਟੁੱਟੀ ਹੈ, ਜਿੰਨੀ ਦੇਰ ਤੱਕ ਉਸ ਨਾਮ ਨਾਲ ਲਿਵ ਨਹੀਂ ਜੁੜੇਗੀ ਉਨੀ ਦੇਰ ਤੱਕ ਇਹ ਸਦੀਵੀ ਆਪਣੇ ਘਰ ਨਹੀਂ ਆ ਸਕਦਾ। ਇਹਨੂੰ ਆਉਣਾ ਜਾਣਾ ਪਵੇਗਾ, ਵਾਰ-ਵਾਰ ਆਉਣਾ ਜਾਣਾ ਪਵੇਗਾ ਤੇ ਆਉਂਦਾ ਜਾਂਦਾ ਰਹੇਗਾ ਜਿੰਨੀ ਦੇਰ ਤੱਕ ਨਾਮ ਨਾਲ ਨਹੀਂ ਜੁੜਦਾ। ਇਹ ਵੀ ਮਹਾਰਾਜ ਗੁਰਬਾਣੀ ਸਾਨੂੰ ਸਮਝਾਉਂਦੇ, ਕਹਿੰਦੇ ਨਾਮੋਂ ਭੁੱਲੀ ਜੇ ਫਿਰਾਂ ਫਿਰ ਫਿਰ ਆਉਂ ਜਾਉਂ। ਕਹਿੰਦੇ ਨਾਮ ਨੂੰ ਭੁੱਲ ਗਏ ਹਾਂ। ਇਹ ਪਾਤਸ਼ਾਹ ਨੇ ਉਹਨਾਂ ਨੂੰ ਸਮਝਾਉਣ ਦਾ ਯਤਨ ਕੀਤਾ।